ਇਹ ਦਿੱਲੀ ਦੇ ਖੁਸ਼ਵਿੰਦਰ ਜੀ ਨੇ ਤੇ ਮੇਰੇ ਕੋਲੋਂ ਹੋਲੀ ਤੇ ਹੈਟ੍ਰਿਕ ਹੋਈ ਹੈ 2022, 23, 24, ਤਿੰਨੇ ਫਸਟ ਪ੍ਰਾਈਜ਼ ਸਾਡੇ ਕੋਲ ਆਏ ਨੇ। ਇਤਫਾਕ ਦੀ ਗੱਲ ਹੈ, ਪਿਛਲੇ ਸਾਲ ਸੀ, ਇਸ ਸਾਲ ਵੀ ਦਿੱਲੀ ਦਾ ਹੀ ਹੈ। ਰਹੀ ਗੱਲ ਸੈਕੰਡ ਨੰਬਰ ਤੇ, ਸਿਰਫ ਇੱਕ ਹੈਟ੍ਰਿਕ ਨਹੀਂ ਕੀਤੀ ਅਸੀਂ, ਹੈਟ੍ਰਿਕ ਕ੍ਰਾਸ ਕੀਤੀ ਹੈ। ਇਸ ਸਾਲ 20 ਫਰਵਰੀ ਨੂੰ 2.5 ਕਰੋੜ ਦਾ ਇਨਾਮ ਕਰਨਾਲ ਦੇ ਬੰਦੇ ਦਾ ਨਿਕਲਿਆ, 12 ਤਰੀਕ ਨੂੰ ਹੈਦਰਾਬਾਦ ਦਾ 12 ਮਾਰਚ ਨੂੰ ਨਿਕਲਿਆ ਤੇ ਇਹ ਵੀ 2.5 ਕਰੋੜ ਦਾ ਇਨਾਮ ਹੈ। ਯਾਨੀ ਕਿ ਆਈਪੀਐਲ 'ਚ ਹੈਟ੍ਰਿਕ ਹੋਏ ਨਾ ਹੋਏ, ਗਾਂਧੀ ਬ੍ਰਦਰਜ਼ ਇਨਾਮਾਂ ਦੀ ਹੈਟ੍ਰਿਕ ਜ਼ਰੂਰ ਕਰਨੀ। ਲੋਕਾਂ ਨੂੰ ਇਹੀ ਕਹਿਣਾ ਕਿ ਆਪਣੀ ਕਿਸਮਤ ਨੂੰ ਦਿਓ ਮੌਕਾ, ਇੱਕ ਅੱਧੀ ਲਾਟਰੀ ਪਾ ਕੇ ਤੇ ਇਧਰੋਂ ਉਧਰੋਂ ਲਾਟਰੀ ਪਾਓ, ਤੁਹਾਡੀ ਮਰਜ਼ੀ ਹੈ ਜੇ ਤੁਹਾਨੂੰ ਚੰਗੇ ਲੱਗਦੇ ਆ। ਬਟ ਇਹ ਲੁਧਿਆਣਾ ਵਾਸੀਆਂ ਨੂੰ ਖਾਸ ਕਰ ਇੱਕ ਅਪੀਲ ਹੈ ਕਿ ਸਾਡੀ ਦੁਕਾਨ ਨੂੰ ਇੱਕ ਮੌਕਾ ਦਿਓ। ਵਿਸਾਖੀ ਬੰਪਰ ਚੱਲ ਰਿਹਾ 20/4 ਨੂੰ, ਹੋ ਸਕਦਾ ਅਗਲੇ ਕਰੋੜਪਤੀ ਤੁਸੀਂ ਹੋ। ਦੇਖੋ, ਮੇਰਾ ਇੰਸਟਾ ਤੇ ਜਿਹੜਾ ਆਪਣਾ ਪੇਜ ਹੈ ਇੱਕ ਚੱਲ ਰਿਹਾ, ਬਾਕੀ ਮੇਰੇ ਨਾਮ ਤੇ ਬੜੇ ਫੇਕ ਪੇਜ ਚੱਲ ਰਹੇ ਹੈ। ਇਹਨਾਂ ਚੀਜ਼ਾਂ ਤੋਂ ਬਚਣਾ ਹੈ ਲੋਕਾਂ ਨੇ। ਮੈਂ ਇੱਕੋ ਹੀ ਆਹਵਾਨ ਕਰਦਾ, ਮੇਰੀ ਦੁਕਾਨ ਤੋਂ ਆ ਕੇ ਫਿਜ਼ੀਕਲੀ ਟਿਕਟ ਖਰੀਦੋ, ਕਿਉਂਕਿ ਇਨਾਮ ਵੀ ਫਿਜ਼ੀਕਲੀ ਕਲੇਮ ਹੋਣਾ ਹੈ। ਜਿਹੜੇ ਲੋਕ WhatsApp ਤੇ ਟਿਕਟ ਖਰੀਦ ਰਹੇ ਨੇ, ਉਹ ਥੋੜਾ ਜਿਹਾ ਧਿਆਨ ਰੱਖਣ, ਤੁਹਾਡੇ ਨਾਲ ਘੁਟਾਲਾ ਹੋ ਸਕਦਾ ਹੈ। ਗਾਂਧੀ ਬ੍ਰਦਰ ਅਵੇਅਰ ਕਰ ਰਿਹਾ ਹੈ, ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਹੈ, ਫਿਰ ਉਹਦਾ ਉਹ ਜ਼ਿੰਮੇਵਾਰ। ਅਸੀਂ ਬੜੇ ਅਵੇਅਰਨੈਸ ਦੀ ਵੀਡੀਓ ਆਲਰੇਡੀ ਪਾ ਚੁੱਕੇ ਹਾਂ।
ਰੈਗੂਲਰ ਭਾਜੀ ਕੋਲ ਰੈਗੂਲਰ ਮੈਂ 2-2.5 ਸਾਲ ਤੋਂ ਲਾਟਰੀ ਪਾ ਰਿਹਾ ਤੇ ਅੱਜ ਗੁਰੂ ਰਾਮਦਾਸ ਜੀ ਕਿਰਪਾ ਹੋਈ ਤੇ ਮੇਰਾ 2.5 ਕਰੋੜ ਦਾ ਇਨਾਮ, ਪਹਿਲਾ ਇਨਾਮ ਨਿਕਲਿਆ ਹੋਲੀ ਬੰਪਰ। ਤੇ ਭਾਜੀ ਦੇ ਹੱਥ ਦੀ ਬਰਕਤ ਹੈ, ਇਸ ਦੁਕਾਨ ਦੀ ਬਰਕਤ ਹੈ ਤੇ ਉਸ ਬਰਕਤ ਸਦਕਾ ਹੀ ਮੈਂ 2.5 ਕਰੋੜ ਦਾ ਪਹਿਲਾ ਇਨਾਮ ਨਿਕਲਿਆ।
ਅੱਛਾ ਭਾਜੀ, ਲੁਧਿਆਣੇ ਆਏ ਸੀ, ਕਿੱਦਾਂ ਟਿਕਟ ਦਾ ਅਰੇਂਜ ਬਣਿਆ, ਕਿੱਦਾਂ ਪਾਣ ਆਏ ਸੀ ਲੁਧਿਆਣੇ?
ਮੈਂ ਰੈਗੂਲਰ ਆਉਂਦਾ ਰਹਿੰਦਾ, ਮੇਰਾ ਗਾਰਮੈਂਟਸ ਦਾ ਹੀ ਕੰਮ ਹੈ ਤੇ ਉਹਦੇ ਦਿੱਲੀ ਤੋਂ, ਤੇ ਇੱਥੇ ਮੈਂ ਆਉਂਦਾ ਰਹਿੰਦਾ ਰੈਗੂਲਰ, ਤੇ ਜਦੋਂ ਵੀ ਆਉਂਦਾ ਮੈਂ ਰੈਗੂਲਰ ਟਿਕਟ ਲੈ ਕੇ ਜਾਂਦਾ ਇਹਨਾਂ ਤੋਂ, ਇੱਕ ਇੱਕ ਟਿਕਟ ਜ਼ਰੂਰ ਲੈ ਕੇ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ? ਦਿੱਲੀ ਤੋਂ। ਪਿਛਲੇ ਕਿੰਨੇ ਸਮੇਂ
2.5 ਕਰੋੜ ਮਿਲਿਆ ਹੈ, ਕੀ ਕਰੋਗੇ?
ਮੈਂ ਆਪਣੀ ਖਾਹਿਸ਼ਾਂ ਪੂਰੀਆਂ ਕਰਾਂਗਾ, ਬੱਚਿਆਂ ਦੀ ਖਾਹਿਸ਼ਾਂ ਪੂਰੀਆਂ ਕਰਾਂਗੇ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਲਾਟਰੀ ਪਾ ਰਹੇ ਹੋ?
ਮੈਂ 2-2.5 ਸਾਲ ਤੋਂ ਪਾ ਰਿਹਾ।
ਤੇ
ਤਾਂ ਕੀ ਕਹਿਣਾ ਚਾਹੋਗੇ ਅੱਜ ਗਾਂਧੀ ਬ੍ਰਦਰ ਨੂੰ ਵੀ ਜਿਹੜਾ ਕਿਸਮਤ ਤੁਹਾਡੀ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ, ਇੱਕ ਵਾਰੀ ਆ ਕੇ ਕਿਸਮਤ ਜ਼ਰੂਰ ਅਜਮਾਓ। ਇਹ ਜੂਆ ਨਹੀਂ ਹੈ, ਇੱਕ ਲਾਟਰੀ ਪਾਓ, ਜ਼ਿਆਦਾ ਨਹੀਂ, ਸਿਰਫ ਇੱਕ ਲਾਟਰੀ ਨਾਲ ਹੀ ਕਿਸਮਤ ਅਜਮਾਈ ਜਾਂਦੀ ਹੈ।
ਕਿੰਨੇ ਸਾਲ ਪਾਉਂਦੇ ਆਏ ਲਗਾਤਾਰ?
ਮੈਂ 2-2.5 ਸਾਲ ਤੋਂ ਪਾ ਰਿਹਾ।
ਠੀਕ ਹੈ।